ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਹੋਈਆਂ ਜੀ। ਬਹੁਤ ਵਧੀਆ ਮੌਕਾ, ਬਹੁਤ ਵਧੀਆ ਪੋਸਟਾਂ ਹੈ ਤੇ ਬਹੁਤ ਵਧੀਆ ਸੈਲਰੀ ਇਹਨਾਂ ਪੋਸਟਾਂ ਦੇ ਲਈ ਦਿੱਤੀ ਜਾਣ ਵਾਲੀ ਹੈ। ਪੋਸਟਾਂ ਦੀ ਜਾਣਕਾਰੀ ਪੂਰੀ ਤੁਹਾਡੇ ਲਈ ਲੈ ਕੇ ਆਏ ਹਾਂ, ਪੂਰੀ ਜਾਣਕਾਰੀ ਸਾਂਝੀ ਕਰਾਂਗੇ ਵੀਡੀਓ 'ਚ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਤਾਂ ਬਿਨਾਂ ਕਿਸੇ ਦੇਰੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਜੀ ਟੀਚਰ ਚਾਹੀਦੇ ਜੀ ਇਹਨਾਂ ਨੂੰ ਇੰਗਲਿਸ਼ ਦੇ ਵਿੱਚ ਤੇ ਸਾਈਕੋਲੋਜੀ ਦੇ ਵਿੱਚ। ਯੋਗਤਾ ਇਹਦੇ ਲਈ ਪੋਸਟ ਗ੍ਰੈਜੂਏਸ਼ਨ ਚਾਹੀਦੀ ਹੈ ਜੀ ਤੁਹਾਡੀ ਸੰਬੰਧਿਤ ਸਬਜੈਕਟ ਦੇ ਵਿੱਚ ਵਿਦ ਬੀਐਡ ਤੇ ਮਿਨੀਮਮ 50% ਮਾਰਕਸ ਤੁਹਾਡੇ ਹੋਣੇ ਚਾਹੀਦੇ ਆ ਜੀ। ਨੈਕਸਟ ਹੈ ਜੀ, ਟੀਜੀ ਟੀਚਰ ਚਾਹੀਦੇ ਜੀ ਇਹਨਾਂ ਨੂੰ ਸਾਇੰਸ ਤੇ IT ਦੇ ਵਿੱਚ ਗ੍ਰੈਜੂਏਸ਼ਨ ਤੁਹਾਡੀ ਯੋਗਤਾ ਮੰਗੀ ਗਈ ਹੈ ਸੰਬੰਧਿਤ ਵਿਸ਼ੇ ਦੇ ਵਿੱਚ ਤੇ ਬੀਐਡ ਤੁਹਾਡੇ ਕੋਲ ਹੋਣੀ ਚਾਹੀਦੀ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ 50% ਮਾਰਕਸ ਦੇ ਨਾਲ। CTET TET qualified with 60% marks ਇਹਨਾਂ ਵੱਲੋਂ ਮੰਗਿਆ ਗਿਆ ਜੀ। ਨੈਕਸਟ ਹੈ ਜੀ, PET reserve for female candidates only ਇਹਨਾਂ ਵੱਲੋਂ ਲਿਖਿਆ ਗਿਆ ਜੀ। ਗ੍ਰੈਜੂਏਸ਼ਨ ਇਨ ਫਿਜ਼ੀਕਲ ਐਜੂਕੇਸ਼ਨ ਜਾਂ ਬੀਪੀਐਡ ਤੁਹਾਡੇ ਕੋਲ ਯੋਗਤਾ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਸਪੋਰਟਸ ਕੋਚਸ ਦੇ ਲਈ ਇਹਨਾਂ ਵੱਲੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। Part time for evening classes, graduation in ਤੁਹਾਡੀ ਫਿਜ਼ੀਕਲ ਐਜੂਕੇਸ਼ਨ ਜਾਂ ਬੀਐਡ ਤੁਹਾਡੇ ਕੋਲ ਹੈਗੀ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਨੈਕਸਟ ਹੈ ਜੀ, ਲੋਅਰ ਡਿਵੀਜ਼ਨ ਕਲਰਕ ਦੇ ਲਈ ਇਹਨਾਂ ਵੱਲੋਂ ਐਕਸ ਸਰਵਿਸਮੈਨ ਗ੍ਰੈਜੂਏਸ਼ਨ ਜਾਂ 10 years of service as a clerk for ex serviceman, computer literate, ਭਾਵ ਤੁਹਾਨੂੰ ਕੰਪਿਊਟਰ ਦੀ ਜਾਣਕਾਰੀ ਹੋਵੇ with basic knowledge of accounting। ਇਹਨਾਂ ਪੋਸਟਾਂ ਦੇ ਲਈ education qualifications as per CBSE ਰਹਿਣ ਵਾਲੀਆਂ ਜੀ। ਸੈਲਰੀ ਤੇ eligibility as per AWES rules and regulations ਰਹਿਣ ਵਾਲੀਆਂ। ਸੀਟੈਟ CSB applicable ਰਹੂਗਾ ਜੀ ਵੱਖ-ਵੱਖ ਪੋਸਟਾਂ ਦੇ ਲਈ। ਪਲੀਜ਼ ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ ਪਰਫਾਰਮਾ ਲੈ ਲੈਣਾ ਜੀ। ਵੈਬਸਾਈਟ ਨੋਟ ਕਰ ਲਓ ਜੀ, aps.kpt.in। ਇਸ ਵੈਬਸਾਈਟ ਨੂੰ ਲੌਗਇਨ ਕਰ ਸਕਦੇ ਹੋ। ਕੈਰੀਅਰ ਦੀ ਆਪਸ਼ਨ ਦੇ ਵਿੱਚ ਜਾ ਕੇ ਤੁਸੀਂ ਇਹ ਫਾਰਮ ਡਾਊਨਲੋਡ ਕਰਕੇ ਇਹਨਾਂ ਤੱਕ ਪਹੁੰਚਦੇ ਕਰਨ, ਆਪਣੇ ਦਸਤਾਵੇਜ਼ ਨਾਲ ਲਗਾ ਕੇ 100 ਰੁਪਏ ਦਾ ਡਰਾਫਟ ਤੁਸੀਂ ਬਣਾ ਲੈਣਾ ਜੀ ਆਰਮੀ ਪਬਲਿਕ ਸਕੂਲ ਕਪੂਰਥਲਾ ਦੇ ਪੱਖ ਦੇ ਵਿੱਚ ਤੇ 17 ਮਈ 2024 ਤੱਕ ਇਹਨਾਂ ਤੱਕ ਤੁਸੀਂ ਪਹੁੰਚਦੇ ਕਰਨਾ ਜੀ। ਇਹ ਜੋ ਪੋਸਟਾਂ ਨੇ ਜੀ, ਆਰਮੀ ਪਬਲਿਕ ਸਕੂਲ ਲੱਖਾ ਕਲਾਂ ਕਪੂਰਥਲਾ ਵੱਲੋਂ ਜਾਰੀ ਕੀਤੀਆਂ ਗਈਆਂ ਜੀ। ਵੱਖ-ਵੱਖ ਇਹਨਾਂ ਦੇ ਸੰਪਰਕ ਨੰਬਰ ਵੀ ਦਿੱਤੇ ਹੋਏ ਆ। ਤੁਸੀਂ ਇਹਨਾਂ ਪੋਸਟਾਂ ਦੇ ਲਈ ਕੋਈ ਜਾਣਕਾਰੀ ਲੈਣੀ ਹੋਵੇ, ਇਹਨਾਂ ਨੂੰ ਸੰਪਰਕ ਵੀ, ਕੰਟੈਕਟ ਵੀ ਕਰ ਸਕਦੇ ਹੋ ਤੇ ਵੈਬਸਾਈਟ ਦਾ ਲਿੰਕ ਵੀ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ, ਤੁਸੀਂ ਨੋਟ ਵੀ ਕਰ ਸਕਦੇ ਹੋ, apskpt.in। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ ਜੀ ਹੋਰ ਜਾਣਕਾਰੀ ਦੇ ਲਈ। ਤਾਂ ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।